ਤੁਸੀਂ ਸਕੂਲ ਦੇ ਵਿੱਚ ਪੋਲਿੰਗ ਬੂਥ ਤੇ ਜਾ ਕੇ ਲਾਈਨ 'ਚ ਲੱਗ ਕੇ ਜਿਹੜੀਆਂ ਉਮੀਦਾਂ ਨਾਲ ਵੋਟਾਂ ਪਾਈਆਂ ਸੀ, ਤੁਹਾਡੀ ਜ਼ਿੰਮੇਵਾਰੀ ਉਸੇ ਦਿਨ ਖਤਮ ਤੇ ਸਾਡੀ ਜ਼ਿੰਮੇਵਾਰੀ ਸ਼ੁਰੂ।
ਵੀ ਸਾਡੀ 70-70 ਸਾਲ ਦੀ ਉਮਰ ਹੋ ਗਈ, ਜਿਹੋ ਜਿਹੀ ਇਹ ਸਰਕਾਰ ਹੈ, ਅਸੀਂ ਤਾਂ 70 ਸਾਲ 'ਚ ਇਹੋ ਜਿਹੀ ਸਰਕਾਰ ਦੇਖੀ ਨਹੀਂ। ਜ਼ਿਮੀਂਦਾਰਾਂ ਵਾਸਤੇ ਇਹ ਚੰਗੀ, ਭ੍ਰਿਸ਼ਟਾਚਾਰੀ ਹੈ ਇਹਦੇ ਵਾਸਤੇ ਇਹ ਚੰਗੀ, ਸਕੂਲਾਂ ਵਾਸਤੇ ਇਹ ਚੰਗੀ, ਹਸਪਤਾਲਾਂ ਵਾਸਤੇ ਇਹ ਚੰਗੀ, ਮਰੀਜ਼ਾਂ ਨੂੰ ਦਵਾਈਆਂ ਸਸਤੀਆਂ ਮਿਲਦੀਆਂ ਨੇ। ਬਾਕੀ ਤਾਂ ਜਾ ਕੇ ਡਾਕਟਰ ਚੰਗੀ ਪੁੱਛ-ਗਿੱਛ ਕਰਦਾ, ਅੱਗੇ ਕੋਈ ਬੁਲਾਉਂਦਾ ਨਹੀਂ ਸੀ। ਜੇ ਪੈਸੇ ਦਿੰਦੇ ਤਾਂ ਡਾਕਟਰ ਗੱਲ ਕਰਦਾ ਤੇ ਨਹੀਂ ਕਰਦਾ ਨਹੀਂ ਸੀ। ਜੇ ਤਹਿਸੀਲ 'ਚ ਜਾਂਦੇ ਤੇ ਜੇ 1000 ਦਾ ਨੋਟ ਧਰਦੇ ਤੇ ਤਾਂ ਕੋਈ ਅਫਸਰ ਕੰਮ ਕਰਦਾ ਸੀ, ਨਹੀਂ ਕੋਈ ਝਾਕਦਾ ਨਹੀਂ ਸੀ। ਹੁਣ ਜਿੱਥੇ ਮਰਜ਼ੀ ਜਾਓ, ਕੋਈ ਪ੍ਰੋਬਲਮ ਨਹੀਂ, ਪਹਿਲਾਂ ਸੋਥੋਂ ਪੁੱਛਣਗੇ ਕੀ ਕੰਮ ਹੈ ਜੀ। ਪਰ ਜੇ ਇਹੋ ਜਿਹੀ ਸਰਕਾਰ 10 ਸਾਲ ਰਹਿ ਜੇ, ਮੈਂ ਕਹਿੰਦਾ ਬਹੁਤ ਜ਼ਿਆਦਾ ਫਰਕ ਪੈ ਜਾਊਗਾ। ਦੂਜਾ ਕਿਸਾਨਾਂ ਵਾਸਤੇ ਬਹੁਤ ਚੰਗੀ ਹੈ ਬਿਜਲੀ। ਕਦੇ ਕਹਿੰਦੇ ਤੇ ਕੋਲਾ ਮੁੱਕ ਗਿਆ ਜੀ, ਕਦੇ ਕਹਿੰਦੇ ਤੇ ਜੀ ਇਹ ਹੈ ਉਹ ਹੈ। 24 ਘੰਟੇ ਬਿਜਲੀ, ਘਰ ਵਾਲੀ, ਖੇਤ ਵਾਲੀ, ਕਦੇ ਵੀ ਬਿਜਲੀ ਨਹੀਂ ਗਈ।
ਹੁਣ ਕੰਮ ਕਰਨ ਦਾ ਟਾਈਮ ਸਾਡਾ ਹੈ, ਅਸੀਂ ਕਰਕੇ ਦਿਖਾਵਾਂਗੇ ਕੰਮ ਤੁਹਾਨੂੰ। ਇਹ ਹਵਾ ਦੇ ਰੁੱਖ ਪਲਟਦੇ ਹਾਂ ਅਸੀਂ।